ਨਿਰਾਕਾਰ ਹਮੇਸ਼ਾ ਸੱਤਿਆ ਦਿੰਦਾ। ਨਿਰਾਕਾਰ ਆਪ ਨਹੀਂ ਕੁਛ ਕਰਦਾ ਹੁੰਦਾ, ਨਹੀਂ ਉਹਦੀ ਸੱਤਿਆ ਹੈ। ਗੁਰੂ ਸਾਹਿਬ ਨੇ ਲਿਖਿਆ ਨਾ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਇਹੋ ਬਡਾਨ। ਇਹੀ ਤਾਂ ਅਚਰਜ ਗੱਲ ਹੈ, ਹੁੰਦੀ ਹੋਈ ਚੀਜ਼ ਨਹੀਂ ਦੀਂਦੀ ਗੁਰੂ ਕੋ। ਆਓ ਇਸ ਤਰ੍ਹਾਂ ਦੇ ਨਾਲ ਇਹ ਕਾਰਕੁਨ ਦੇਵਤੇ ਨੇ, ਪਰ ਉਹ ਇਹਨਾਂ ਨੂੰ ਸੱਤਿਆ ਦਿੰਦਾ। ਆਓ ਇਸ ਤਰ੍ਹਾਂ ਦੇ ਨਾਲ ਜੋ ਕਰਤੱਵ ਕਰਦਾ ਇਹ ਜੀਵ ਸਰੀਰ ਦੇ ਸੰਬੰਧ ਕਰਕੇ ਕਰਦਾ, ਤਾਂ ਇਹ ਆਪਣੇ ਆਪ ਨੂੰ ਸਰੀਰ ਮੰਨ ਕੇ ਸਰੀਰ ਦੇ ਸੰਬੰਧ ਕਰਕੇ ਇਸ ਨੂੰ ਕੋਈ ਪ੍ਰਾਪਤ ਜਾਂ ਦੁਨੀਆ ਦਾ ਅਹੁਦਾ ਪੈਦਾ ਹੋ ਗਿਆ, ਫਿਰ ਇਹ ਆਪਣੀਆਂ ਮਨ ਪਾਉਂਦੀਆਂ ਕਰਦਾ। ਇਹਨੂੰ ਉਹ ਨਹੀਂ ਪਤਾ ਵੀ ਜੋ ਮੈਂ ਕਰਦਾ ਇਹਦਾ ਹਿਸਾਬ ਕਿਤਾਬ ਦੇਣਾ ਪਵੇਗਾ, ਜੋ ਇਹਦਾ ਫਲ ਮੈਨੂੰ ਫਿਰ ਭੁਗਤਣਾ ਪਵੇਗਾ। ਪੜੋ ਪ੍ਰੇਮ, ਜੇ ਇੰਨਾ ਗਿਆਨ ਹੋਵੇ ਕਰੇਗਾ ਨੂੰ ਇਹ। ਪੜੋ ਪ੍ਰੇਮ ਨਾਲ ਤਿੰਨ ਚੰਜ ਬੋਲਿਓ।
ਗਲ ਪੈ ਜੂ ਸੰਗਲਾਂ ਦੀ ਮਾਲਾ, ਵੱਡੇ ਵੱਡੇ ਦੁਨੀਦਾਰਾਂ ਦੇ ਗਲ ਪੈ ਜੂ ਸੰਗਲਾਂ ਦੀ ਬਈ ਮਾਲਾ, ਵੱਡੇ ਵੱਡੇ ਦੁਨੀਦਾਰਾਂ ਦੇ।
ਨਾਮ ਜਪ ਵੱਡਾ ਬਣਿਆ ਰਹੇਗਾ।
ਗਲ ਪੈ ਜੂ ਸੰਗਲਾਂ ਦੀ ਬਈ ਮਾਲਾ, ਸੰਗਲਾਂ ਦੀ ਮਾਲਾ, ਵੱਡੇ ਵੱਡੇ ਦੁਨੀਦਾਰਾਂ ਦੇ ਗਲ ਪੈ ਜੂ ਸੰਗਲਾਂ ਦੀ ਮਾਲਾ, ਵੱਡੇ ਵੱਡੇ ਦੁਨੀਦਾਰਾਂ ਦੇ।
ਵੱਡੇ ਵੱਡੇ ਜੀ ਦੁਨੀਦਾਰਾਂ ਦੇ, ਵੱਡੇ ਵੱਡੇ ਜੀ ਦੁਨੀਦਾਰਾਂ ਦੇ।
ਹਾਂ ਬਈ ਵੱਡੇ ਵੱਡੇ ਓ ਦੁਨੀਦਾਰਾਂ ਦੇ,
ਵੱਡੇ ਵੱਡੇ ਜੀ ਦੁਨੀਦਾਰਾਂ ਦੇ, ਵੱਡੇ ਵੱਡੇ ਜੀ ਦੁਨੀਦਾਰਾਂ ਦੇ।
ਓ ਵੱਡੇ ਵੱਡੇ ਓ ਪਿਆਰਿਓ ਜ਼ਿਮੀਂਦਾਰਾਂ ਦੇ, ਓ ਵੱਡੇ ਵੱਡੇ ਓ ਜ਼ਿਮੀਂਦਾਰਾਂ ਦੇ।
ਗਲ ਪੈ ਜੂ ਸੰਗਲਾਂ ਦੀ ਮਾਲਾ, ਵੱਡੇ ਵੱਡੇ ਦੁਨੀਦਾਰਾਂ ਦੇ। ਗਲ ਪੈ ਜੂ ਸੰਗਲਾਂ ਦੀ ਬਈ ਮਾਲਾ, ਵੱਡੇ ਵੱਡੇ ਦੁਨੀਦਾਰਾਂ ਦੇ।
ਓ ਪੈਜੂ ਸੰਗਲਾਂ ਦੀ ਮਾਂ, ਵੱਡੇ ਵੱਡੇ ਦੁਨੀਦਾਰਾਂ ਦੇ ਗਾਲੋ ਪੈਜੂ ਸੰਗਲਾਂ ਦੀ ਮਾਂ, ਓ ਵੱਡੇ ਵੱਡੇ ਦੁਨੀਦਾਰਾਂ ਦੇ।
ਆਪੀਨੈ ਭੋਗ ਭੋਗ ਕੈ, ਹਾਂ
ਆਪੀਨੈ ਭੋਗ ਭੋਗ ਕੈ ਹੋਏ ਭਸਮੜ ਭੌਰ ਸਦਾਇਆ, ਹੋਏ ਭਸਮੜ ਭੌਰ ਸਦਾਇਆ। ਵੱਡਾ ਹੋਆ ਦੁਨੀਦਾਰ,
ਪਿਆਰੇ ਵੱਡਾ
ਵੱਡਾ ਹੋਆ ਦੁਨੀਦਾਰ, ਗਲ ਸੰਗਲ ਘਤ ਚਲਾਇਓ, ਗਲ
ਸੰਗਲ ਘਤ
ਕਤ ਚਲਾਇਆ, ਕਰਨੀ ਕੀਰਤ ਵਾਚੀਐ।
ਅੱਗੇ ਕਰਨੀ ਕੀਰਤ ਵਾਚੀਐ
ਵਹਿ ਲੇਖਾ ਕਰ ਸਮਝਾਇਓ, ਲੇਖਾ ਕਰ ਸਮਝਾਇਓ, ਹੋਵੀ ਪਉਦੀ,
ਥਾਉ ਨ ਪਿਆਰੇ ਥਾਉ
ਥਾਉ ਨ ਹੋਵੀ ਪਉਦੀ,
ਹੁਣ ਸੁਣਿਆ
ਹੈ ਕਿਆ ਰਵਾਇਆ,
ਮਨ ਅੰਧੇ ਜਨਮ ਗਵਾਇਆ, ਮਨ ਅੰਧੇ
ਅੰਧੇ ਜਨਮ ਗਵਾਇਆ।
ਆਹ ਇਹ ਜਿਹੜਾ ਜੀਵ ਹੈ ਨਾ, ਇਹ ਸਰੀਰ ਦੇ ਸੰਬੰਧ ਕਰਕੇ ਇਹ ਕਰਤੱਵ ਕਰਦਾ। ਕਹਿੰਦੇ ਗਰੀਬੀ ਨੇ ਗਰੀਬ ਨੇ ਗਰੀਬੀ ਛੱਡ ਜਾਣੀ ਹੈ ਇੱਥੇ, ਅਮੀਰ ਨੇ ਅਮੀਰੀ ਇੱਥੇ ਛੱਡ ਜਾਣੀ ਹੈ, ਨਾਲ ਨਹੀਂ ਲਿਜਾ ਸਕਦਾ। ਜਿਹੜਾ ਰਾਜਾ ਹਕੂਮਤ ਆਦਿਕ ਹਕੂਮਤ ਇੱਥੇ ਛੱਡ ਜਾਣੀ ਹੈ, ਇਕੱਲਾ ਜਾਵੇਗਾ। ਜੋ ਸਰੀਰ ਦੇ ਸੰਬੰਧ ਕਰਕੇ ਪਾਪ ਕਰੇ ਨੇ ਨਾ, ਉਹਦਾ ਫਿਰ ਅੱਗੇ ਜਾ ਕੇ ਧਰਮ ਰਾਜਾ ਦੇ ਹਿਸਾਬ ਕਿਤਾਬ ਹੋਵੇਗਾ, ਉਹਦਾ ਫਲ ਫਿਰ ਉਸ ਨੂੰ ਭੁਗਤਾਇਆ ਜਾਵੇਗਾ। ਆਓ ਜੇ ਬਚਣਾ ਇਸ ਗੱਲ ਕੋਲੋਂ, ਸਾਡਾ ਗੁਰੂ ਸਾਨੂੰ ਉਪਦੇਸ਼ ਕਰਦਾ ਹੈ, ਸਿੱਖ ਆਏ ਇਨਸਾਨ, ਤੂੰ ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣ ਕੇ ਨਾ ਰਾਇ ਗ੍ਰਸਤ ਦੇ ਵਿੱਚ ਜੋ ਗ੍ਰਸਤ ਦਾ ਅਸੂਲ ਹੈ, ਅਸੂਲ ਅਨੁਸਾਰ ਚੱਲ ਤਾਂ ਤੇਰਾ ਭਲਾ ਹੋਵੇਗਾ, ਵਰਨਾ ਜੇ ਤੂੰ ਵੱਧ ਘੱਟ ਚੱਲੇਗਾ ਨਾ, ਫੇਰ ਤਾਂ ਗੁਰੂ ਸਾਹਿਬ ਨੇ ਅਗਲੀ ਪੰਕਤੀ ਹੈ ਜਿਹੜੀ ਹੋਰ ਪਾਸੇ ਉਚਾਰਨ ਕਰੀ ਹੈ, ਪੁੱਤਰ ਕਲੱਤਰ ਗ੍ਰਸਤ ਕਾ ਫਾਸਾ, ਹੋਣ ਨਾ ਪਾਈਏ RAM ਕੇ ਦਾਸਾ। ਜਿਹਨੇ ਸਭ ਕੁਛ ਪਦਾਰਥ ਪੁੱਤਰ ਧੀਆਂ ਹੀ ਮੰਗ ਲਏ, ਉਹ ਕਦ ਫਿਰ ਪਰਮੇਸ਼ਰ ਦੀ ਬੰਦਗੀ ਕਰੇਗਾ। ਗੁਰਮਤਿ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਰਾਜ ਭਾਵ ਵੀ ਬਖਸ਼ਿਆ, ਸਰਦਾਰੀ ਵੀ ਬਖਸ਼ੀ ਹੈ, ਗਰੀਬੀ ਵੀ ਬਖਸ਼ੀ ਹੈ। ਜਿਹੜਾ ਗਰੀਬ ਹੈ ਨਾ ਸਿੱਖ, ਉਹਦੇ ਵਾਸਤੇ ਕੀ ਹੁਕਮ ਹੈ ਗੁਰੂ ਦਾ ਵੀ ਤੇਰੇ ਕਰਮਾਂ ਅਨੁਸਾਰ ਤੈਨੂੰ ਗਰੀਬੀ ਤੈਨੂੰ ਮਿਲਣੀ ਸੀ, ਤੂੰ ਰੱਬ ਤੇ ਹੁਣ ਕਿੰਤੂ ਨਾ ਕਰੇ ਵੀ ਮੈਂ ਗਰੀਬ। ਤੂੰ ਭਾਣੇ ਦੇ ਵਿੱਚ ਖੜੀ ਪਰਾਲਬਧ ਤੇ ਪਰਮੇਸ਼ਰ ਦੀ ਕਰੀ ਬੰਦਗੀ, ਜਾਂ ਤੇਰਾ ਅਗਲਾ ਜਨਮ ਜਿਹੜਾ ਰਾਜਿਆਂ 'ਚ ਚਲਿਆ ਜਾਵੇ।
ਅਮੀਰ ਹੈ ਜਿਹੜਾ ਸਿੱਖ, ਉਹਨੂੰ ਵੀ ਗੁਰੂ ਸਾਹਿਬ ਨੇ ਕਿਹਾ ਵੀ ਤੈਨੂੰ ਕਰਮਾਂ ਅਨੁਸਾਰ ਅਮੀਰੀ ਮਿਲ ਗਈ ਪਦਾਰਥ, ਤੂੰ ਆਪਣੇ ਨਾ ਸਮਝ, ਸਰੀਰ ਦੇ ਸਮੇਤ ਗੁਰੂ ਦੇ ਸਮਝੀ ਜਾਈ ਜਾ, ਤੇਰੀ ਕਲਿਆਣ ਹੋ ਜਾਵੇਗੀ ਪਦਾਰਥਾਂ ਦੇ ਵਿੱਚ ਹੀ। ਜੇ ਤੂੰ ਆਪਣੀ ਹਉ ਧਾਰਨ ਕਰ ਲੇਗਾ ਵੀ ਮੈਂ ਪਦਾਰਥ ਪੈਦਾ ਕਰੇ ਨੇ, ਤੂੰ ਤਾਂ ਫਿਰ ਫੜਿਆ ਜਾਵੇਂਗਾ, ਫਿਰ ਤਾਂ ਤੇਰਾ ਲੇਖਾ ਬੇਤਾ ਮੰਗਿਆ ਜਾਵੇ ਤੇ ਜਿਹਨੇ ਪਦਾਰਥ ਦਿੱਤੇ ਨੇ ਤੂੰ ਉਸੇ ਨੂੰ ਹੀ ਭੁੱਲ ਗਿਆ। ਹਾਂ, ਫਿਰ ਸਜ਼ਾ ਤਾਂ ਮਿਲੇਗੀ ਨਾ ਭੁੱਲਣ ਦੀ। ਜਿਵੇਂ ਤੀਸਰੇ ਪਾਤਸ਼ਾਹ ਮਹਾਰਾਜ ਜੀ ਅਮਰਦਾਸ ਮਹਾਰਾਜ, ਗੋਇੰਦਵਾਲ ਸਾਹਿਬ ਬਾਉਲੀ ਦੀ ਸੇਵਾ ਹੋ ਰਹੀ ਹੈ, ਤਾਂ ਫਿਰ ਕਈ ਪ੍ਰੇਮੀ ਜਿਹੜੇ ਗਰੀਬ ਹੁੰਦੇ ਨੇ ਉਹ ਕਹਿੰਦੇ ਨੇ ਚਲੋ ਗੁਰੂ ਘਰ ਸੇਵਾ ਕਰੀਏ, ਕੁਛ ਨਾ ਕੁਛ ਪ੍ਰਾਪਤ ਹੀ ਹੋ ਜਾਵੇਗਾ, ਸੇਵਾ ਦਾ ਫਲ ਮਿਲ ਜਾਵੇਗਾ, ਅਵੱਸ ਮਿਲੇਗਾ ਸੇਵਾ ਦਾ ਫਲ। ਦੋ ਕਿਸਮ ਦੀ ਸੇਵਾ, ਇੱਕ ਤਾਂ ਹੈ ਇੱਛਾ ਸਹਿਤ, ਇੱਕ ਨਿਰਿੱਛਤ ਹੈ। ਇਹਨਾਂ ਦਾ ਫਲ ਵੀ ਲਹਿਦਾ ਲਹਿਦਾ ਹੀ ਹੈ। ਜੇ ਜਗਿਆਸੂ ਜਾਂ ਸਿੱਖ ਇਹ ਇੱਛਾ ਰੱਖਦਾ ਨਾ, ਸੇਵਾ ਕਰਦਾ ਗੁਰੂ ਦੀ, ਮੈਂ ਅਮੀਰ ਹੋ ਜਾਵਾਂ, ਅਮੀਰ ਹੋ ਜਾਵੇਗਾ। ਜੇ ਕੋਈ ਨਿਰਿੱਛਤ ਸੇਵਾ ਕਰਦਾ ਤਾਂ ਫਿਰ ਉਸ ਨੂੰ ਕੀ ਫਲ ਮਿਲੇਗਾ? ਉਹ ਜਿਹੜਾ ਨਿਰਾਕਾਰ ਵਾਹਿਗੁਰੂ ਆ ਉਹਦੇ ਦੇਸ਼ ਨੂੰ ਚਲਿਆ ਜਾਵੇਗਾ। ਇਹ ਨਿਰਿੱਛਤਾ ਦਾ ਫਲ ਹੈ, ਇੱਛਾ ਜਿਹੜਾ ਰੱਖਦਾ ਉਹਨੂੰ ਵਸਤੂ ਮਿਲ ਜਾਵੇਗੀ। ਸੰਗੋ ਨਾਮ ਦਾ ਇੱਕ ਪ੍ਰੇਮੀ ਸੇਵਾ ਕਰਦਾ ਵੀ ਮੇਰੀ ਗੁਰਬਤ ਦੂਰ ਹੋ ਜਾਵੇ, ਗਰੀਬੀ ਹੋ ਜਾਂਦੀ ਹੈ ਸੇਵਾ ਕਰਨ ਸੇ। ਆ ਜਿਹੜਾ ਦਿੱਲੀ ਵਾਲਾ ਮੋਹਨ ਸਿੰਘ ਨਾ ਸਰਦਾਰ ਆ, ਜਿਹਦੇ ਹੁਣ ਫੈਕਟਰੀਆਂ ਚੱਲਦੀਆਂ ਨੇ ਕੋਕੇ ਕੋਲੇ ਦੀਆਂ, ਬੜੇ ਬੜੇ ਹੋਟਲ ਬਣੇ ਹੋਏ ਨੇ ਅਰਬਾਂ ਖਰਬਾਂ ਦੇ। ਸੰਤ ਮਹਾਰਾਜ ਜੀ ਬੜੇ ਰੇਰੂ ਸਾਹਿਬ ਵਾਲੇ ਮਹਾਰਾਜ ਜੀ ਨੇ ਸਰੀਰ ਨੂੰ ਅਲੋਪ ਕਰ ਲਿਆ, ਉਹਨਾਂ ਦਾ ਜੀ ਨਾ ਲੱਗਿਆ ਫਿਰ ਕਿ ਉਹਨਾਂ ਦਾ ਪਦਾਰਥਾਂ ਨਾਲ ਸੰਬੰਧ ਨਹੀਂ ਸੀ, ਉਹਨਾਂ ਦਾ ਤਾਂ ਗੁਰੂ ਨਾਲ ਸੰਬੰਧ ਸੀ, ਆਤਮਾ ਨਾਲ। ਆਤਮਾ ਵਿਛੜ ਗਈ। ਇਸ ਤਰ੍ਹਾਂ ਫਿਰਦੇ ਫਿਰਾਉਂਦੇ ਫਿਰ ਉਹ ਢੱਕੀ 'ਚ ਆ ਗਏ ਛੋਟੇ ਮਹਾਰਾਜ ਜੀ ਨਾਲ ਨੇ, ਦੋ ਹੀ ਨੇ, ਤੀਜਾ ਕੋਈ ਹੈ ਨਹੀਂ।
ਤਾਂ ਫਿਰ ਉੱਥੇ ਤਪੱਸਿਆ ਸ਼ੁਰੂ ਕਰ ਦਿੱਤੀ, ਨਾ ਖਾਣਾ ਨਾ ਪੀਣਾ ਨਾ ਨਹਾਉਣ ਨੂੰ ਕੁਛ ਨਹੀਂ ਸੀ ਉੱਥੇ। ਸੂਰ ਫਿਰਦੇ ਸੀ, ਸੂਰ ਰੋਜ਼। ਛੋਟੇ ਮਹਾਰਾਜ ਦੱਸਦੇ ਨੇ ਵੀ ਢੱਕਾਂ ਦੇ ਉੱਤੇ ਅਸੀਂ ਢੱਕਾਂ ਇਕੱਠੇ ਜੇ ਕਰਕੇ ਮਨਾ ਜਿਹਾ ਬਣਾ ਕੇ ਫਿਰ ਰਾਤ ਨੂੰ ਉੱਤੇ ਚੜ੍ਹ ਜਾਂਦੇ ਹੁੰਦੇ, ਸੂਰ ਫਿਰਦੇ ਸੀ ਥੱਲੇ। ਸੂਰ ਤਾਂ ਅਸੀਂ ਬਥੇਰੇ ਦੇਖੇ ਨੇ। ਆਹ ਇਸ ਤਰ੍ਹਾਂ ਦੇ ਨਾਲ ਉਹ ਫਿਰ ਹੌਲੀ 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 ਫਿਰ ਸੰਗਤਾਂ ਨੂੰ ਪਤਾ ਲੱਗ ਗਿਆ। ਹਰ ਕਾ ਭਗਤ ਪ੍ਰਗਟ ਨਹੀਂ ਛਪੈ, ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦਾ ਉਹ ਕਦੇ ਛੁਪਿਆ ਨਹੀਂ ਰਹੇਗਾ। ਗੁਰੂ ਕੋ ਬੇਨਤੀ ਵੀ ਕਰੀ ਤੀ ਸਿੱਖਾਂ ਨੇ ਰੇਰੂ ਸਾਹਿਬ, ਜਦੋਂ ਮਹਾਰਾਜ ਜੀ ਨੇ ਕਿਹਾ ਵੀ ਅਸੀਂ ਹੁਣ ਜਾਣਾ। ਕਹਿੰਦੇ ਮਹਾਰਾਜ ਜੀ ਫਿਰ ਅੱਗੇ ਕਹਿੰਦੇ ਵੀ ਉਹਨੇ ਕਿਹੜਾ ਛੁਪਿਆ ਰਹਿਣਾ, ਉਹ ਛੁਪਿਆ ਨਹੀਂ ਰਹੇਗਾ। ਇਸ਼ਾਰਾ ਕਰਤਾ। ਆਓ ਹਾਂਸ ਪਿੰਡ ਆ ਸਾਡੇ ਕੋਲ, ਇਹ ਹੈਗਾ ਆਲੋ ਵਾਲੀਆਂ ਜਿਹਨੂੰ ਅੱਜ ਕੱਲ੍ਹ ਬਾਲੀਆ ਕਹਿੰਦੇ ਨੇ, ਬਾਲੀਆ। ਮੋਹਨ ਸਿੰਘ ਅੱਠ ਜਮਾਤਾਂ ਪੜ੍ਹਿਆ ਸੀ ਸਿਰਫ। ਉਹਦਾ ਜਿਹੜਾ ਪਿਤਾ ਸੀ ਲਛਮਣ ਸਿੰਘ, ਉਹ ਫੌਜ ਦੇ ਵਿੱਚ ਸਲੋਤਰੀ ਸੀ, ਆ ਘੋੜਿਆਂ ਘਾੜਿਆਂ ਦਾ ਜਿਹਨੂੰ ਡਾਕਟਰ ਕਹਿੰਦੇ ਨੇ। ਖੈਰ ਉਹ ਛੁੱਟੀ ਆਇਆ, ਛੁੱਟੀ ਆਉਣ ਤੋਂ ਉਹਨੂੰ ਵੀ ਪਤਾ ਲੱਗ ਗਿਆ ਵੀ ਇੱਥੇ ਕੋਈ ਮਹਾਤਮਾ ਰਹਿੰਦੇ ਨੇ। ਬਹੁਤ ਸੰਗਤ ਆਉਣ ਲੱਗ ਗਈ, ਕਥਾ ਕੀਰਤਨ ਸ਼ੁਰੂ ਹੋ ਗਿਆ। ਉਹ ਆਇਆ, ਨਮਸਕਾਰ ਕਰਕੇ ਬੈਠ ਗਿਆ। ਬੜੇ ਮਹਾਰਾਜ ਜੀ ਨੂੰ ਅਰਜ਼ ਕਰੀ, ਮਹਾਂਪੁਰਸ਼ੋ ਮੇਰਾ ਪੁੱਤਰ ਅੱਠ ਜਮਾਤਾਂ ਪੜ੍ਹਿਆ ਹੈ, ਨੌਕਰੀ ਨਹੀਂ ਮਿਲਦੀ, ਬੇਰੀਆਂ ਹੇਠ ਬੇਰ ਖਾਂਦਾ ਫਿਰਦਾ। ਬੇਰ ਅਸੀਂ ਵੀ ਬਹੁਤ ਖਾਧੇ ਨੇ। ਉਹ ਜਾਂ ਬੇਰ ਗਨੀਮਤੀ ਗਾਜਰਾਂ, ਅੱਜ ਕੱਲ੍ਹ ਤਾਂ ਜਾਂ ਗੁਲਾਬ ਜਾਮਣਾ ਪਈਆਂ ਰਹਿੰਦੀਆਂ ਨੇ, ਕਿਤੇ ਕਾਜੂ ਪਏ ਨੇ, ਕਿਤੇ ਪਿਸਤਾ ਪਿਆ, ਬਹੁਤ ਕੁਛ ਪਿਆ। ਉਸ ਟਾਈਮ ਨਹੀਂ ਸੀ। ਗਾਜਰਾਂ, ਮੂਲੀਆਂ, ਬੇਰ, ਗੰਨੇ, ਛੱਲੀਆਂ, ਇਹੋ ਜਿਹਾ ਖਾਂਦੇ ਹੁੰਦੇ ਸੀ। ਠੀਕ ਹੈ, ਤਕੜੇ ਸਤੋ ਗੁਣੀ ਹੁੰਦੇ ਸਨ। ਆਓ ਇਸ ਤਰ੍ਹਾਂ ਦੇ ਨਾਲ ਬੜੇ ਮਹਾਰਾਜ ਕਹਿੰਦੇ, ਸਰਦਾਰ ਜੀ ਇਉਂ ਕਰੋ, ਤੁਸੀਂ ਇਸ ਨੂੰ ਦਿੱਲੀ ਘੱਲ ਦਿਓ। ਉਹ ਕਹਿੰਦੇ ਚੰਗਾ, ਸਵੇਰੇ ਮੈਂ ਨਾਲ ਲੈ ਕੇ ਆਵਾਂਗਾ। ਆ ਗਿਆ ਮੋਹਨ ਸਿੰਘ ਨਾਲ, ਨਮਸਕਾਰ ਕਰੀ ਬੈਠ ਗਿਆ। ਸੰਤ ਮਹਾਰਾਜ ਕਹਿੰਦੇ, ਕਾਕਾ ਤੂੰ ਅੱਠ ਜਮਾਤਾਂ ਪੜ੍ਹਿਆ, ਮਹਾਰਾਜ ਜੀ ਦਸ ਪੜ੍ਹੇ ਹੋਏ। ਤੇਰਾ ਪਿਤਾ ਕਹਿੰਦਾ ਵੀ ਕੋਈ ਨੌਕਰੀ ਨਹੀਂ ਮਿਲਦੀ। ਕਹਿੰਦਾ ਹਾਂ ਮਹਾਰਾਜ ਜੀ, ਮੈਂ ਤਾਂ ਵਿਹਲਾ ਹੀ ਫਿਰਦਾ। ਮਹਾਰਾਜ ਕਹਿੰਦੇ ਇਉਂ ਕਰ ਜਾ, ਦਿੱਲੀ ਚਲਿਆ ਜਾ, ਜਿੰਨੀ ਤੇਰੀ ਤਨਖਾਹ ਹੋਵੇਗੀ ਨਾ ਦਸਵਾਂ ਹਿੱਸਾ ਤੂੰ ਗੁਰੂ ਲੇਖੇ ਕੱਢੀ ਜਾਈਂ, ਹੱਕ ਦੀ ਕਿਰਤ ਕਰੀਂ।
ਜਾਂ ਤੇਰੇ ਘਰ ਕੋਈ ਘਾਟਾ ਨਹੀਂ ਰਹਿਣਾ। ਆ ਗਿਆ ਗੁਰਮੁਖੋ ਸੇਵਾ ਦਸੌਂਦ ਰਾੜੇ ਸਾਹਿਬ ਘੱਲਦਾ ਰਿਹਾ। ਦੇਖ ਲਓ ਹੌਲੀ ਹੌਲੀ ਸੇਵਾ ਦਾ ਫਲ ਕਿੱਥੇ ਚਲੀ ਗਈ ਗੱਲ। ਅੱਜ ਜਿਹੜੇ ਰਾਣੇ ਰਾਜੇ ਆ ਬਣੇ ਨਾ ਡੈਮੋਕ੍ਰੇਸੀਆਂ ਜੀਆਂ, ਉਹਨਾਂ ਦੇ ਅੱਗੇ ਹੱਥ ਅੱਡਦੇ ਹੁੰਦੇ ਸੀ ਇਹ ਹੱਥ। ਇਤਨਾ ਹੀ ਮੋਹਨ ਸਿੰਘ ਦੀ ਬੁੱਕਤ ਹੋ ਗਈ ਦਿੱਲੀ ਦੇ ਵਿੱਚ, ਤੇ ਉਸ ਨੂੰ ਟਿਕਟ ਦਿੱਤਾ ਨਹਿਰੂ ਨੇ, ਤੇ ਸੰਤ ਮਹਾਰਾਜ ਜੀ ਆਏ ਤਾਂ ਫਿਰ ਮੋਹਨ ਸਿੰਘ ਕਹਿੰਦਾ ਮਹਾਰਾਜ ਮੈਨੂੰ ਨਹਿਰੂ ਨੇ ਟਿਕਟ ਦੇ ਦਿੱਤਾ। ਕਹਿੰਦੇ ਮੋੜ ਦੇ। ਕਹਿੰਦੇ ਤੂੰ ਤਾਂ ਇਹਨਾਂ ਨਾਲੋਂ ਬੜਾ, ਇਹਨਾਂ ਦਾ ਕੀ ਪਤਾ ਕਦ ਤੁਰ ਜਾਣ ਇੱਥੋਂ। ਮੋੜਤਾ ਜੀ, ਹੁਕਮ ਮੰਨਦਾ ਸੀ ਇਤਨਾ। ਹੌਲੀ ਹੌਲੀ ਇਹ ਫਿਰ ਆ ਕੇ ਫਰਮ ਸੀ ਅੰਗਰੇਜ਼ ਦੀ। ਦੇਖੋ ਹੀਲੇ ਰਿਜ਼ਕ ਬਹਾਨੇ ਮੌਤ, ਸੇਵਾ ਸੇਵਾ ਦਾ ਕਿਤਨਾ ਵੱਡਾ ਫਲ ਹੈ। ਕੋਈ ਕਰਕੇ ਦੇਖ ਲਓ, ਮੇਵਾ ਲੱਗੇਗਾ ਜ਼ਰੂਰ। ਪੜੋ ਪ੍ਰੇਮ, ਜੇ ਭੁਲਾ ਦੇਗਾ ਫੇਰ ਹੋ ਜਾਏਗਾ।
Karke Koi Dekh Lo Sewa Nu Lagda Mewa। Karke Koi Dekh Lo Sewa Nu Lagda Mewa।
Karke Koi ਵੇਖ ਲੋ ਸੇਵਾ ਲੱਗਦਾ ਮੇਵਾ, Karke Koi ਵੇਖ ਲੋ ਸੇਵਾ ਨੂੰ ਲੱਗਦਾ ਮੇਵਾ।
Karke Koi Dekh Lo, Karke Koi Dekh Lo, Sewa Nu Lagda Mewa। Karke Koi Dekh Lo, Sewa Nu Lagda Mewa।
Karke Koi ਵੇਖ ਲੋ ਸੇਵਾ ਨੂੰ ਲੱਗਦਾ ਮੇਵਾ, Karke Koi ਵੇਖ ਲੋ ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ, ਲੱਗੋ ਮੇਵੋ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ।
ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਲੱਗਦਾ ਮੇਵਾ, ਲੱਗਦਾ ਸੇਵਾ ਨੂੰ ਲੱਗਦਾ ਮੇਵਾ।
ਓ ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, ਸੇਵਾ ਨੂੰ ਲੱਗਦਾ ਮੇਵਾ।